ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਪੇਮੈਂਟ ਦਾ ਮੋਡ ਹੋਏਗਾ ਜੀ ਆਨਲਾਈਨ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ, ਫੇਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ, ਠੀਕ ਹੈ ਜੀ। ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਸਰਦੀਆਂ ਵਾਲੇ ਸੂਟ, ਡਿਸਕਾਊਂਟ ਵਾਲੇ ਸੂਟ ਹੋਣਗੇ। ਬਹੁਤ ਪਿਆਰ ਦੇ ਰਹੇ ਆ ਤੁਸੀਂ, ਬਹੁਤ ਡਿਮਾਂਡ ਆ ਰਹੀ ਹੈ ਸੂਟਾਂ ਦੀ। ਜਦੋਂ ਤੱਕ ਤੁਹਾਡੇ ਕੋਲ ਵੀਡੀਓ ਪਹੁੰਚਦੀ ਹੈ, ਫਟਾਫਟ ਪਹਿਲੇ ਜਿਹੜੇ ਪਹਿਲਾਂ ਵਾਚ ਕਰਦੇ ਨੇ ਉਹਨਾਂ ਦੇ ਆਰਡਰ ਆ ਜਾਂਦੇ ਨੇ, ਇਸ ਕਰਕੇ ਕਈਆਂ ਨੂੰ ਸੂਟ ਨਹੀਂ ਮਿਲ ਪਾ ਰਹੇ। ਫਿਰ ਮੈਂ ਅੱਜ ਹੋਰ ਲੈ ਕੇ ਆਈ ਹਾਂ ਡਿਸਕਾਊਂਟ ਵਾਲੇ ਸੂਟ ਤੇ ਫਟਾਫਟ ਤੁਸੀਂ ਆਰਡਰ ਕਰਨੇ ਆ, ਠੀਕ ਹੈ। ਵੀਡੀਓ ਆਏਗੀ ਰਾਤ ਨੂੰ ਆਪਣੀ, ਰੋਜ਼ ਸ਼ਾਮ ਨੂੰ, ਰਾਤ ਨੂੰ ਕਹਿ ਸਕਦੇ ਆ, 7:30 ਤੋਂ 8 ਵਜੇ ਦੇ ਵਿੱਚ ਆਪਣੀ ਵੀਡੀਓ ਆਏਗੀ। ਇਸ ਕਰਕੇ ਫਟਾਫਟ ਵੀਡੀਓ ਨੂੰ ਦੇਖਿਆ ਕਰੋ ਤੇ ਫਟਾਫਟ ਆਰਡਰ ਕਰਿਆ ਕਰੋ, ਠੀਕ ਹੈ ਜੀ। ਹਾਂਜੀ, ਜਿਹੜੇ ਆਪਾਂ ਸ਼ਾਲ ਵਾਲੇ ਸੂਟ ਲੈ ਕੇ ਆਏ ਸੀ, ਖੁੱਲੇ ਸ਼ਾਲ ਵਾਲੇ ਸੂਟ, ਉਹ ਆਪਣੇ ਫਟਾਫਟ ਸਾਰੇ ਨਿਕਲ ਗਏ ਹੋਏ ਨੇ ਤੇ ਉਹਦੇ ਵਿੱਚ ਜਿਹੜੇ ਹੋਰ ਪੀਸ ਮੇਰੇ ਕੋਲ ਹੈਗੇ ਨੇ, ਉਹ ਮੈਂ ਤੁਹਾਨੂੰ ਦਿਖਾ ਦਿੰਦੀ ਆ। ਨੇਵੀ ਬਲੂ ਕਲਰ ਦਾ ਸੂਟ ਆ, ਉੱਪਰ ਐਮਬ੍ਰੋਇਡਰੀ ਵਰਕ ਆ ਸਾਰਾ, ਠੀਕ ਹੈ। ਸਾਰਾ ਹੀ ਵਰਕ ਆਏਗਾ, ਬੈਕ ਫਰੰਟ ਬਣੀ ਹੋਈ ਹੈ, ਬੈਕ ਸਾਈਡ ਦੇ ਘੇਰੇ ਤੇ ਆਏਗਾ, ਠੀਕ ਹੈ। ਇਸ ਤਰ੍ਹਾਂ ਹੀ ਇੱਧਰ ਵੀ ਘੇਰੇ ਤੇ ਵੀ ਆਏਗਾ। ਇਹ ਲੁੱਕ ਹੈ ਸੂਟ ਦੀ, ਇਹ ਫਰੰਟ ਤੇ ਆਏਗਾ ਗਲੇ ਦੇ ਉੱਪਰ, ਇਹ ਘੇਰਾ ਆਏਗਾ ਔਰ ਨਾਲ ਆਏਗੀ ਇਹਦੀ ਸੈਲਫ ਪ੍ਰਿੰਟ ਦੀ ਬਾਟਮ, ਠੀਕ ਹੈ। ਇਹ ਸੈਲਫ ਪ੍ਰਿੰਟ ਇਹਦੇ ਵਿੱਚ ਆਏਗਾ ਛੋਟਾ ਛੋਟਾ, ਠੀਕ ਹੈ ਨਾ, ਇਸ ਤਰ੍ਹਾਂ। ਔਰ ਇਹਦੇ ਨਾਲ ਆਏਗਾ ਖੁੱਲਾ ਡੁੱਲਾ ਸ਼ਾਲ। ਹਲੋ, ਇਹ ਆਏਗਾ ਜੀ ਸ਼ਾਲ ਖੁੱਲਾ ਡੁੱਲਾ, ਬਹੁਤ ਹੀ ਸੋਹਣਾ ਫਲੋਰਲ ਪ੍ਰਿੰਟ ਬਣਿਆ ਹੋਇਆ, ਕਲਰ ਵੀ ਬਹੁਤ ਪਿਆਰਾ ਤੇ ਕਲਰ ਖਿੜੇ ਵੀ ਬਹੁਤ ਸੋਹਣਾ, ਮਤਲਬ ਖਿੜਿਆ ਖਿੜਿਆ ਜਿਹਾ ਲੱਗਦਾ ਪਿਆ, ਠੀਕ ਹੈ ਜੀ। ਇਹ ਮੇਰੇ ਕੋਲ ਜਿੰਨੇ ਸੂਟ ਹੋਰ ਹੈਗੇ ਮੈਂ ਤੁਹਾਨੂੰ ਦਿਖਾ ਦਿੰਨੀ ਆ, ਤੁਸੀਂ ਬਸ ਫਟਾਫਟ ਆਰਡਰ ਕਰਦੇ ਜਾਣਾ ਹੈ। ਹੈਲੋ ਜੀ, ਠੀਕ ਹੈ। ਤੇ ਪ੍ਰਾਈਸ ਇਹਦਾ ਉਹੀ ਲੱਗੇਗਾ, 400 ਰੁਪਏ ਦਾ ਪ੍ਰਾਈਸ ਆ, ਵਿਦ ਸ਼ਿਪਿੰਗ 450 ਲੱਗੇਗਾ, ਠੀਕ ਹੈ। ਤੇ 450 ਸੂਟ ਤੁਹਾਡੇ ਘਰ ਪਹੁੰਚ ਜਾਏਗਾ। ਓਕੇ ਜੀ। ਨੈਕਸਟ ਆ ਗਿਆ ਜੀ ਗ੍ਰੇ ਕਲਰ। ਹਲੋ, ਇਸ ਤਰ੍ਹਾਂ ਆ ਗਿਆ, ਠੀਕ ਹੈ। ਇਹ ਗਲਾ ਬਣਿਆ ਹੋਇਆ, ਗ੍ਰੇ ਕਲਰ ਦਾ ਸੂਟ ਆ। ਇਹ ਸਾਰੇ ਗਰਮ ਦੇ ਵਿੱਚ ਹੀ ਸੂਟ ਨੇ ਅਜੇ ਅਜੇ। ਹਲੋ, ਤੇ ਇਹ ਘੇਰੇ ਦਾ, ਠੀਕ ਹੈ, ਇਸ ਤਰ੍ਹਾਂ ਬਣਿਆ ਹੋਇਆ ਸਾਰਾ ਪ੍ਰਿੰਟ ਆ। ਓਕੇ, ਇਹ ਐਮਬ੍ਰੋਇਡਰੀ ਨਹੀਂ, ਪ੍ਰਿੰਟ ਆ। ਬਾਜੂ ਦਾ ਅਲੱਗ ਤੋਂ ਦਿੱਤਾ ਹੋਇਆ, ਇੱਧਰ ਵੀ, ਇੱਧਰ ਵੀ, ਠੀਕ ਆ। ਇਹਦੇ ਨਾਲ ਆਏਗੀ ਪਲੇਨ ਬਾਟਮ, ਗਰਮ ਸਟੱਫ 'ਚ, ਮੈਰੂਨ, ਰੈੱਡ ਮੈਰੂਨ ਕਲਰ ਦੀ, ਤੇ ਨਾਲ ਆਏਗਾ ਸ਼ਾਲ। ਸ਼ਾਲ ਆਏਗਾ ਖੁੱਲੇ ਵਾਲਾ। ਫਟਾਫਟ ਆਰਡਰ ਕਰਕੇ ਤੁਸੀਂ ਆਪਣੀ ਪੇਮੈਂਟ ਕਨਫਰਮ ਕਰ ਲੈਣੀ ਆ। ਤੇ ਦੇਖੋ ਜੀ ਕਿੰਨਾ ਪਿਆਰਾ ਸੂਟ ਆ, ਫ੍ਰੀ ਦੇ ਭਾਅ ਤੁਹਾਨੂੰ ਸੂਟ ਦੇ ਰਹੇ ਆ ਜੀ। ਇਸ ਕਰਕੇ ਫਟਾਫਟ ਆਪਣੇ ਆਰਡਰ ਕਰਦੇ ਰਹੋ, ਪੁੱਛਾਂ ਦੱਸਾਂ ਵਿੱਚ ਨਾ ਪਿਆ ਕਰੋ ਤੇ ਫਟਾਫਟ ਆਰਡਰ ਕਰਿਆ ਕਰੋ, ਠੀਕ ਹੈ ਜੀ। ਹੈਲੋ, ਬਹੁਤ ਪਿਆਰਾ ਕਲਰ ਆ, ਵੇਖੋ ਕਿੰਨੀ ਸੋਹਣੀ ਬੀਡਿੰਗ ਹੋਈ ਹੈ। ਇਹ ਇੰਨੇ ਪ੍ਰਾਈਸ ਦੇ ਸੂਟ ਨਹੀਂ ਸੀ, ਪਰ ਆਪਾਂ ਹਨਾ ਫਿਰ ਵੀ ਦੇ ਰਹੇ ਹਾਂ ਕਿਉਂਕਿ ਡਿਸਕਾਊਂਟ ਕਲੀਅਰ, ਸੀਜ਼ਨ ਕਲੀਅਰ ਸੇਲ ਆਪਾਂ ਸੂਟ ਕੱਢ ਰਹੇ ਹਾਂ। ਲਓ ਜੀ, ਠੀਕ ਹੈ ਜੀ। ਪ੍ਰਾਈਸ ਇਹਦਾ ਵੀ ਓਨਾ ਲੱਗੇਗਾ 450 ਵਿਦ ਸ਼ਿਪਿੰਗ। 80 ਰੁਪਏ ਸ਼ਿਪਿੰਗ ਮੈਨੂੰ ਪੈ ਜਾਂਦੀ ਆ ਇਹ ਸੂਟ ਦੀ, 75, 80, ਠੀਕ ਆ। ਪਰ ਆਪਾਂ ਤੁਹਾਨੂੰ ਸ਼ਿਪਿੰਗ ਵਿੱਚ ਵੀ ਆਫਰ ਦੇ ਰਹੇ ਹਾਂ, ਇਸ ਤੋਂ ਜ਼ਿਆਦਾ ਆਫਰ ਕੋਈ ਨਹੀਂ ਦੇ ਸਕਦਾ। ਆਫਰਾਂ ਚੱਲ ਰਹੀਆਂ ਨੇ Ravinder fabric ਤੇ। ਜਿੰਨਾ ਸੂਟਾਂ ਦੀ ਮੇਰੀ ਬਣਦੀ ਆ, ਇਹ ਨਹੀਂ ਮੈਂ ਕਹਿ ਰਹੀ ਕਿ ਮੈਂ ਹਾਂ ਤੁਹਾਨੂੰ ਫ੍ਰੀ ਚ ਦੇ ਰਹੀ। ਜਿਹੜੇ ਮੇਰੇ ਹਨਾ ਕੱਢਣ ਵਾਲੇ, ਜਿੰਨਾ ਤੇ ਮੈਨੂੰ ਲੱਗਦਾ ਡਿਸਕਾਊਂਟ ਕਰ ਦੇਣਾ ਚਾਹੀਦਾ, ਮੈਂ ਉਹਨਾਂ ਤੇ ਡਿਸਕਾਊਂਟ ਕਰ ਰਹੀ ਹਾਂ, ਠੀਕ ਆ। ਹਲੋ ਜੀ, ਬਲੈਕ ਕਲਰ ਦਾ ਸੂਟ ਆ, ਠੀਕ ਹੈ। ਇਹਦਾ ਵੀ ਹਨਾ ਫਰੰਟ ਆ ਤੇ ਘੇਰਾ ਵਾ, ਬੈਕ ਸਾਈਡ ਸਾਰੀ ਫਲਾਵਰ ਵਾਲੀ ਆਏਗੀ, ਬਾਜੂ ਦਾ ਅਲੱਗ ਤੋਂ ਦਿੱਤਾ ਹੋਇਆ ਤੇ ਨਾਲ ਆਏਗੀ ਸੈਲਫ ਪ੍ਰਿੰਟ ਦੀ ਬਲੈਕ ਬਾਟਮ। ਤੇ ਸਟਾਲ ਆਪਾਂ ਖੋਲ ਕੇ ਤੁਹਾਨੂੰ ਦਿਖਾ ਦਿੰਨੇ ਆ। ਹਲੋ ਜੀ, ਬਹੁਤ ਸੋਹਣੇ ਪਿਆਰੇ ਪਿਆਰੇ ਪ੍ਰਿੰਟ ਆ। ਹਲੋ ਜੀ, ਠੀਕ ਆ। ਤੇ ਬਸ ਫਟਾਫਟ ਆਰਡਰ ਕਰਦੇ ਜਾਓ ਤੇ ਸੂਟ ਲੈਂਦੇ ਜਾਓ ਤੇ ਸਾਡੇ ਨਾਲ ਜੁੜੇ ਰਹੋ, ਠੀਕ ਹੈ। ਵੀਡੀਓ 7:30 ਵਜੇ ਆਏਗੀ ਸ਼ਾਮ ਨੂੰ, ਫਟਾਫਟ ਵੀਡੀਓ ਨੂੰ ਦੇਖਿਆ ਕਰੋ, ਠੀਕ ਹੈ, ਤੇ ਆਪਣੇ ਆਰਡਰ ਕਨਫਰਮ ਕਰਿਆ ਕਰੋ। ਹਲੋ ਜੀ, ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਵਾਰੀ ਪ੍ਰਾਈਸ ਮੈਂ ਦੱਸਦੀ ਵੀਡੀਓ 'ਚ, ਹੋਰ ਵੀ ਤੁਸੀਂ ਵੀਡੀਓ ਦੇਖਦੇ ਹੋਗੇ, ਮੈਂ ਸਾਰੇ ਸੂਟਾਂ ਦਾ ਪ੍ਰਾਈਸ ਕਈ ਕਈ ਵਾਰ ਦੱਸਦੀ, ਪਰ ਫਿਰ ਵੀ ਮੈਨੂੰ ਮੈਸੇਜ ਆਉਂਦੇ ਰਹਿੰਦੇ, ਦੀਦੀ ਤੁਸੀਂ ਪ੍ਰਾਈਸ ਨਹੀਂ ਦੱਸਿਆ, ਪ੍ਰਾਈਸ ਦੱਸੋ, ਇਹਦਾ ਕੀ ਪ੍ਰਾਈਸ ਆ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਜਿੰਨੀ ਵਾਰੀ ਮੈਂ ਪ੍ਰਾਈਸ ਦੱਸਦੀ ਕੋਈ ਨਹੀਂ ਦੱਸ ਸਕਦਾ, ਠੀਕ ਹੈ। 450 'ਚ ਤੁਹਾਡੇ ਘਰ ਸੂਟ ਪਹੁੰਚ ਜਾਏਗਾ, ਓਕੇ। ਤੇ ਇੱਕ ਆ ਗਿਆ ਜੀ ਇਹ ਤਾਂਬਾ ਰੈਸਟ ਕਲਰ, ਇਹ ਮੈਂ ਉਸ ਦਿਨ ਵੀ ਵੀਡੀਓ 'ਚ ਦਿਖਾਇਆ ਸੀ, ਜਿਹੜਾ ਪੀਸ ਹਨਾ ਰਹਿ ਗਿਆ, ਇਹ ਦੋ ਤਿੰਨ ਜਾਣਿਆਂ ਦੇ ਹੋਲਡ ਰੱਖਣ 'ਚ ਹੀ ਸੂਟ ਰਹਿ ਗਿਆ, ਠੀਕ ਹੈ। ਸਾਨੂੰ ਦੇ ਦਿਓ, ਸਾਨੂੰ ਦੇ ਦਿਓ, ਇਸੇ ਚੱਕਰ 'ਚ ਹੀ ਇਹ ਸੂਟ ਰਹਿ ਗਿਆ। ਕਿ ਐਲੋ ਜੀ, ਇਹਦੇ ਨਾਲ ਆਏਗੀ ਇਸ ਕਲਰ ਦੀ ਬਾਟਮ ਤੇ ਇਹ ਵਾਲਾ ਇਸ ਤਰ੍ਹਾਂ, ਠੀਕ ਹੈ ਜੀ, ਇਹ ਵਾਲਾ, ਓਕੇ। ਇਹ ਵੀ ਚਾਰ ਸੂਟ ਨੇ, ਚਾਰ ਪੰਜ ਸੂਟ ਹੈਗੇ ਨੇ ਜਿਹੜੇ ਕਿ ਤੁਹਾਡੇ 450 ਚ ਤੁਹਾਨੂੰ ਮਿਲ ਜਾਣਗੇ। ਹੁਣ ਨੈਕਸਟ ਮੈਂ ਦਿਖਾਉਣੀ ਆ ਪਿਓਰ ਦੁਪੱਟੇ ਦੇ ਨਾਲ ਸੂਟ, ਥੋੜਾ ਐਮਬ੍ਰੋਇਡਰੀ ਵਰਕ ਵੀ ਹੋਏਗਾ ਤੇ ਪਿਓਰ ਦਾ ਦੁਪੱਟਾ ਹੋਏਗਾ, ਉਹ ਤੁਹਾਨੂੰ ਲੱਗੇਗਾ 450 ਦਾ ਸੂਟ, ਠੀਕ ਹੈ ਜੀ। ਆਫਰਸ, ਆਫਰਸ, ਬਹੁਤ ਆਫਰ ਆ ਰਹੀ ਹੈ ਸੂਟਾਂ ਤੇ। 450 ਦਾ ਸੂਟ ਤੇ ਨਾਲ ਲੱਗੇਗੀ ਸ਼ਿਪਿੰਗ 80 ਰੁਪਏ, ਉਹ ਨਹੀਂ ਸੌਰੀ, 50 ਰੁਪਏ ਹੀ ਲਾਵਾਂਗੀ, 50 ਰੁਪਏ ਸ਼ਿਪਿੰਗ ਲੱਗੇਗੀ ਤੇ 500 ਰੁਪਏ ਚ ਸੂਟ ਤੁਹਾਡੇ ਘਰ ਪਹੁੰਚ ਜਾਏਗਾ। ਸੂਟ ਇੱਕ ਵਾਰੀ ਦਿਖਾ ਦਿੰਨੇ ਆ, ਚੈੱਕ ਕਰ ਲਓ। ਪਿਓਰ ਦੇ ਦੁਪੱਟੇ ਨਾਲ ਆਉਣਗੇ, ਪਿਓਰ ਸ਼ਿਫਾਨ ਦਾ ਦੁਪੱਟਾ ਹੋਏਗਾ। ਇਹ ਆ ਗਿਆ ਜੀ ਸੂਟ ਦਾ ਪ੍ਰਿੰਟ, ਨੇਵੀ ਬਲੂ ਸੂਟ ਆ, ਨੇਵੀ ਬਲੂ ਮੋਰ ਪੰਖੀਆ ਦੀ ਸ਼ੇਡ ਦੇ। ਇਹ ਗਲੇ ਦੇ ਉੱਪਰ ਸਾਰਾ ਆਏਗਾ ਵਰਕ, ਠੀਕ ਹੈ, ਸਾਰਾ ਹੀ ਗਲੇ ਦੇ ਉੱਪਰ ਆਏਗਾ ਵਰਕ, ਗਲਾ ਪੱਟੀ ਬਣੀ ਹੋਈ ਆ, ਠੀਕ ਤੇ 2.5-2.5 ਮੀਟਰ ਦੀ ਕੱਟ ਆਏਗੀ, ਨਾਲ ਆਏਗੀ ਪਲੇਨ ਬਾਟਮ ਪਸ਼ਮੀਨਾ ਦੀ, ਇਹ ਵਾਲੀ, ਠੀਕ ਹੈ। ਪਲੇਨ ਬਾਟਮ ਆਏਗੀ ਤੇ ਇਸ ਤਰ੍ਹਾਂ ਆਏਗਾ ਇਹ, ਤੇ ਨਾਲ ਆਏਗਾ ਜੀ ਪਿਓਰ ਦਾ ਦੁਪੱਟਾ, ਠੀਕ ਹੈ। ਇਸ ਤਰ੍ਹਾਂ ਆਏਗਾ ਪਿਓਰ ਦਾ ਦੁਪੱਟਾ, ਠੀਕ ਹੈ। ਇਹ ਵਾਲੇ ਸੂਟ ਨਾਲ 500 ਰੁਪਏ 'ਚ ਸੂਟ ਤੁਹਾਡੇ ਘਰ ਪਹੁੰਚ ਜਾਏਗਾ। ਓਕੇ ਜੀ, ਜਿੱਥੇ ਮਰਜ਼ੀ ਤੁਸੀਂ ਆਲ ਇੰਡੀਆ ਮੰਗਵਾ ਸਕਦੇ ਹੋ। 500 ਰੁਪਏ 'ਚ ਸੂਟ ਤੁਹਾਡੇ ਘਰ ਪਹੁੰਚ ਜਾਏਗਾ। ਤੁਸੀਂ ਵਿਦ ਸ਼ਿਪਿੰਗ ਸਮਝ ਲਓ, ਫ੍ਰੀ ਸ਼ਿਪਿੰਗ ਸਮਝ ਲਓ, 500 ਰੁਪਏ ਦੇ ਵਿੱਚ ਸੂਟ ਤੁਹਾਡੇ ਘਰ ਪਹੁੰਚ ਜਾਏਗਾ। ਨੈਕਸਟ ਕਲਰ ਆ ਗਿਆ ਜੀ ਤਾਂਬਾ ਕਲਰ, ਠੀਕ ਹੈ। ਇਹਦੇ ਉੱਪਰ ਵੀ ਸਾਰਾ ਫਰੰਟ ਸਾਰੀ ਤੇ ਵਰਕ ਹੋਇਆ ਜੇ ਇਹਦੇ, ਠੀਕ ਹੈ। ਤੇ ਗਲੇ ਤੇ ਇਕੱਲੇ ਤੇ ਨਹੀਂ ਵਰਕ, ਸਾਰੀ ਫਰੰਟ ਤੇ ਵਰਕ ਆਏਗਾ, ਐਮਬ੍ਰੋਇਡਰੀ ਵਰਕ, ਓਕੇ। ਤੇ ਨਾਲ ਪੱਟੀ ਲੱਗੀ ਹੋਈ ਆ, ਤੁਸੀਂ ਬਾਜੂ ਤੇ ਲਗਾ ਸਕਦੇ ਹੋ, ਘੇਰੇ ਤੇ ਲਗਾ ਸਕਦੇ ਹੋ, ਬਾਟਮ ਦੇ ਨਾਲ ਵੀ। ਇਹ ਆਏਗੀ ਨਾਲ ਬਾਟਮ, ਠੀਕ ਹੈ ਜੀ। ਇਹ ਹੋਏਗੀ ਨਾਲ ਬਾਟਮ ਤੇ ਨਾਲ ਆਏਗਾ ਜੀ ਪਿਓਰ ਦਾ ਦੁਪੱਟਾ, ਠੀਕ ਹੈ। ਓਨਲੀ ਫॉर 500, ਠੀਕ ਹੈ। 500 ਚ ਪਿਓਰ ਦੁਪੱਟੇ ਵਾਲਾ ਸੂਟ, ਉਹ ਵੀ ਗਰਮ, ਉਹ ਵੀ ਗਰਮ ਸੂਟ, ਤੇ ਕਲਰ ਵੀ ਬਹੁਤ ਹੀ ਪਿਆਰੇ ਆ। ਲਓ ਜੀ, ਨੈਕਸਟ ਆ ਗਿਆ ਜੀ ਗਲੇ ਦੇ ਉੱਪਰ ਐਮਬ੍ਰੋਇਡਰੀ ਵਰਕ ਦੇ ਨਾਲ, ਠੀਕ ਹੈ। ਬਹੁਤ ਸੋਹਣਾ ਗ੍ਰੇ ਕਲਰ ਕੰਬੀਨੇਸ਼ਨ ਵੀ ਬਹੁਤ ਹੀ ਪਿਆਰਾ, ਇਹਦੇ ਨਾਲ ਬਲੂ, ਰਾਇਲ ਬਲੂ ਦੀ ਬਾਟਮ ਆਏਗੀ, ਓਕੇ। ਬਹੁਤ ਸੋਹਣਾ ਡਾਰਕ ਲਾਈਟ ਦਾ ਕੰਬੀਨੇਸ਼ਨ ਹੈ ਤੇ ਨਾਲ ਆਏਗਾ ਪਿਓਰ ਦਾ ਦੁਪੱਟਾ, ਓਕੇ ਜੀ। ਪਿਓਰ ਦਾ ਆਏਗਾ ਨਾਲ ਦੁਪੱਟਾ। ਹਲੋ ਜੀ, ਪਿਓਰ ਦੁਪੱਟੇ ਦੇ ਨਾਲ, ਠੀਕ ਹੈ, ਇਹ ਵਾਲਾ ਸੂਟ ਆਏਗਾ ਤੇ ਪ੍ਰਾਈਸ ਲੱਗੇਗਾ 500। ਨੈਕਸਟ ਆਏਗਾ ਜੀ ਫਰੋਜ਼ੀ ਕਲਰ। ਹਾਂਜੀ, ਫਰੋਜ਼ੀ ਕਲਰ, ਇਹਦੇ ਵੀ ਗਲਾ ਪੱਟੀ ਬਣੀ ਹੋਈ ਆ ਉਵੇਂ, ਠੀਕ ਹੈ। ਤੇ ਇਹਦੇ ਨਾਲ ਆਏਗੀ ਤਾਂਬਾ ਮੈਰੂਨ ਕਲਰ ਦੀ ਬਾਟਮ। ਨਾ ਇਹ ਮੈਰੂਨ ਆ, ਨਾ ਇਹ ਤਾਂਬਾ, ਬਹੁਤ ਸੋਹਣੀ ਸ਼ੇਡ ਆ। ਇਸ ਤਰ੍ਹਾਂ ਪਲੇਨ ਬਾਟਮ ਹੋਏਗੀ ਇਹਦੇ ਨਾਲ, ਇਹਨਾਂ ਦੇ ਨਾਲ ਪਲੇਨ ਹੀ ਬਾਟਮ ਆ ਸਾਰਿਆਂ ਦੇ ਨਾਲ, ਸੈਲਫ ਪ੍ਰਿੰਟ ਨਹੀਂ ਹੈ। ਔਰ ਨਾਲ ਆਏਗਾ ਪਿਓਰ ਦਾ ਦੁਪੱਟਾ, ਠੀਕ ਹੈ। ਪਿਓਰ ਦੇ ਖੁੱਲੇ ਡੁੱਲੇ ਦੁਪੱਟੇ ਆਉਣਗੇ, ਫੁੱਲ ਸਾਈਜ਼, ਓਕੇ। ਬਹੁਤ ਸੋਹਣੇ ਦੁਪੱਟੇ ਆ। ਪਿਓਰ ਦਾ ਦੁਪੱਟਾ ਤੁਹਾਨੂੰ ਪਤਾ ਹੀ ਹੈ ਕਿੰਨੇ ਪ੍ਰਾਈਸ ਦਾ ਆਉਂਦਾ, ਪਿਓਰ ਦੇ ਦੁਪੱਟੇ ਦਾ ਕੀ ਪ੍ਰਾਈਸ ਆ, ਤੇ ਆਪਾਂ ਤੁਹਾਨੂੰ ਸੂਟ ਦੇ ਰਹੇ ਹਾਂ ਆਫਰਸ 'ਚ, ਠੀਕ ਹੈ, ਸਿਰਫ ਤੇ ਸਿਰਫ 500 ਰੁਪਏ 'ਚ। ਨੈਕਸਟ ਆਏਗਾ ਜੀ ਬਹੁਤ ਹੀ ਸੋਹਣੀ ਸੀ ਗ੍ਰੀਨ ਜੀ ਸ਼ੇਡ ਆ, ਇਹ ਪ੍ਰਿੰਟ ਵੀ ਬਹੁਤ ਸ਼ਾਨਦਾਰ ਆ, ਠੀਕ ਹੈ। ਬਹੁਤ ਸੋਹਣਾ ਪੀਸ ਆ, ਇਹਦਾ ਘੇਰਾ ਬਣਿਆ ਹੋਇਆ ਐਵੇਂ, ਠੀਕ ਹੈ। ਇੱਕੋ ਹੀ ਪੀਸ ਰਹਿ ਗਿਆ ਸੀ ਇਹਦੇ ਵਿੱਚ, ਇਹ ਕਾਫੀ ਸੇਲ ਹੋਏ ਸੂਟ। ਬਹੁਤ ਪਿਆਰਾ ਜਿਹਾ ਪੀਸ ਆ। ਇਹਦੇ ਨਾਲ ਵੀ ਆਏਗੀ ਪਲੇਨ ਬਾਟਮ ਆਏਗੀ, ਠੀਕ ਆ। ਇਹਦੇ ਗਲੇ ਦੇ ਉੱਪਰ ਵੀ ਹਨਾ ਲੈਸ ਵਾਲੀ ਪੱਟੀ ਲੱਗੀ ਹੋਈ ਆ, ਮਤਲਬ ਐਮਬ੍ਰੋਇਡਰੀ ਵਰਕ ਵਾਲੀ। ਤੇ ਇਹ ਆਏਗਾ ਨਾਲ ਦੁਪੱਟਾ। ਦੇਖੋ ਕਿੰਨੇ ਪਿਆਰੇ ਪਿਆਰੇ ਦੁਪੱਟੇ ਆ, ਹਨਾ, ਬਹੁਤ ਸੋਹਣੇ ਦੁਪੱਟੇ ਆ, ਬਹੁਤ ਸੋਹਣਾ ਸੂਟ ਆ, ਠੀਕ ਹੈ, ਪਲੇਨ ਬਾਟਮ ਦੇ ਨਾਲ। ਹਲੋ ਜੀ, ਤੇ 500 ਰੁਪਏ ਚ। ਨੈਕਸਟ ਆਏਗਾ ਜੀ, ਇਹਦੇ ਵਿੱਚ ਇੱਕ ਹੋਰ ਸੂਟ ਕੱਢਿਆ ਸੀਗਾ ਮੈਂ। ਹਾਂ, ਇਹ ਵੀ ਕਲਰ ਕਿੰਨਾ ਪਿਆਰਾ ਕਲਰ ਆ, ਮੋਰ ਪੰਖੀਆ ਕਲਰ, ਐਮਬ੍ਰੋਇਡਰੀ ਵਰਕ ਆਏਗਾ ਫਰੰਟ ਤੇ, ਠੀਕ ਹੈ, ਸਾਰੀ ਫਰੰਟ ਤੇ ਆਏਗਾ। ਔਰ ਨਾਲ ਆਏਗੀ ਇਹੀ ਪੱਟੀ। ਪੱਟੀ ਮੈਂ ਉਧਰ ਲੱਭਣ ਡਈ, ਪੱਟੀ ਆਏਗੀ ਇਹ ਵਾਲੀ, ਤੁਸੀਂ ਘੇਰੇ ਤੇ ਲਗਾ ਸਕਦੇ ਹੋ। ਤੇ ਨਾਲ ਆਏਗੀ ਇਸ ਤਰ੍ਹਾਂ ਦੀ ਬਾਟਮ। ਵਾਓ, ਕਿੰਨਾ ਪਿਆਰਾ ਲੱਗਦਾ ਪਿਆ ਇਹਦਾ ਪ੍ਰਿੰਟ, ਸ਼ਾਨਦਾਰ। ਓਕੇ, ਇਹ ਆਏਗੀ ਨਾਲ ਬਾਟਮ, ਤੁਸੀਂ ਪਲਾਜ਼ੋ ਵੀ ਬਣਾ ਸਕਦੇ ਹੋ, ਬਹੁਤ ਪਿਆਰਾ ਲੱਗੇਗਾ। ਤੇ ਨਾਲ ਆਏਗਾ ਜੀ ਦੁਪੱਟਾ ਪਿਓਰ ਦਾ। ਅਜੇ ਕਈ ਦੁਪੱਟੇ ਤੇ ਮੈਂ ਅਨਪੈਕ ਵੀ ਨਹੀਂ ਕੀਤੇ, ਠੀਕ ਹੈ। ਇਸ ਤਰ੍ਹਾਂ ਇਹ ਵਾਲਾ ਆਏਗਾ ਦੁਪੱਟਾ ਨਾਲ, ਬਹੁਤ ਪਿਆਰਾ ਜਿਹਾ ਦੁਪੱਟਾ, ਬਹੁਤ ਪਿਆਰਾ ਜਿਹਾ ਸੂਟ ਤੇ ਬਿਲਕੁਲ low price, best quality, low price, ਬਿਲਕੁਲ ਜੈਨੂਅਨ ਜਿਹੇ ਪ੍ਰਾਈਸ ਦੇ ਵਿੱਚ ਮਿਲੇਗਾ ਤੁਹਾਨੂੰ ਸੂਟ ਸਿਰਫ ਤੇ ਸਿਰਫ 500 ਰੁਪਏ 'ਚ। ਓਕੇ ਜੀ, ਤੇ ਇੱਕ ਮੈਂ ਹੋਰ ਦਿਖਾ ਦਿੰਨੀ ਆ ਜਿਹੜੇ ਮੇਰੇ ਕੋਲ ਬਚੇ ਆ ਪਿਛਲੀ ਵੀਡੀਓ 'ਚ। ਚਾਰ ਸੂਟ ਮੇਰੇ ਕੋਲ ਬਚੇ ਹੋਏ ਆ, ਚਾਰ ਸੂਟ ਹੋਣਗੇ ਸ਼ਾਇਦ ਮੇਬੀ। ਫਲਾ ਲੈਣ ਦੇ ਸੂਟ, 350 ਪ੍ਰਾਈਸ ਦੇ ਸੂਟ। ਓਕੇ, ਦੋ ਪੀਸ ਮੇਰੇ ਕੋਲ ਰਹਿ ਗਏ ਨੇ, ਇਹ ਤੁਸੀਂ ਲੈ ਸਕਦੇ ਹੋ। ਫਰੋਜ਼ੀ ਕਲਰ, ਸਕਾਈ ਬਲੂ ਜਿਹਾ ਕਲਰ ਆ, ਓਕੇ, ਔਰ ਪਿੰਕ ਕਲਰ। 350 ਦਾ ਸੂਟ ਆ, 50 ਰੁਪਏ ਸ਼ਿਪਿੰਗ ਲੱਗੇਗੀ, 400 ਚ ਤੁਹਾਨੂੰ ਪਏਗਾ, ਠੀਕ ਆ। ਦੋ ਕਲਰ ਇਹਦੇ ਤੇ ਦੋ ਕਲਰ ਇਹ ਆਪਣੇ ਕੋਲ ਰਹਿ ਗਏ ਨੇ। ਇਹਦੇ ਵਿੱਚ ਵੀ ਆਪਣੇ ਕੋਲ ਕਾਫੀ ਕਲਰ ਸੀ, ਤੁਹਾਨੂੰ ਪਤਾ ਜਿਨ੍ਹਾਂ ਨੇ ਪਿਛਲੀ ਵੀਡੀਓ ਦੇਖੀ ਹੋਏਗੀ, ਇਹ ਵੀ ਸੇਲ ਹੋ ਗਏ ਨੇ। ਇਹ ਆਪਣੇ ਕੋਲ ਇੱਕ ਰਹਿ ਗਿਆ, ਇਹ ਵਾਲਾ ਕਲਰ, ਲਾਈਟ ਜਿਹਾ ਕਲਰ ਆ, ਸਕਿਨ ਕਲਰ ਵੀ ਨਹੀਂ ਕਹਿ ਸਕਦੇ ਇਹਨੂੰ, ਬਹੁਤ ਸੋਹਣਾ ਮਿੱਟੀ ਜਿਹੇ ਰੰਗਾ ਰੰਗ ਆ ਤੇ ਐਮਬ੍ਰੋਇਡਰੀ ਵਰਕ ਆ ਸਾਰਾ ਜੀ ਇਹਦੇ ਉੱਪਰ ਸੀ, ਠੀਕ ਆ, 350 ਤੇ ਇੱਕ ਕਲਰ ਰਹਿ ਗਿਆ ਆਪਣੇ ਕੋਲ, ਕਾਫੀ ਕਲਰ, ਠੀਕ ਆ। ਦੋ ਹੀ ਕਲਰ ਆਪਣੇ ਕੋਲ ਰਹਿ ਗਏ ਨੇ। 350 ਪ੍ਰਾਈਸ ਦੇ ਸੂਟ ਆ, 400-400 ਤੁਹਾਨੂੰ ਤੁਹਾਡੇ ਘਰ ਪਹੁੰਚ ਜਾਏਗਾ, ਮਤਲਬ 400 ਤੁਹਾਨੂੰ ਪਏਗਾ ਵਿਦ ਸ਼ਿਪਿੰਗ, ਠੀਕ ਹੈ। ਇਹ ਚਾਰ ਸੂਟ ਵੀ ਜਿਨ੍ਹਾਂ ਨੇ ਲੈਣੇ ਹੋਣ ਉਹ ਆਰਡਰ ਕਰ ਸਕਦਾ ਹੈ। ਮੈਂ ਸਿੰਗਲ ਸਿੰਗਲ ਕਰਕੇ ਦਿਖਾ ਦਿੰਨੀ, ਸਕਰੀਨਸ਼ਾਟ ਲੈ ਕੇ ਤੁਸੀਂ ਭੇਜ ਦੇਣਾ ਹੈ, ਠੀਕ ਹੈ। ਜੇ ਤੁਸੀਂ ਇਹ ਲੈਣਾ, ਇਹਦਾ ਸਕਰੀਨਸ਼ਾਟ ਭੇਜਣਾ ਹੈ।
ਜੇ ਤੁਸੀਂ ਇਹ ਵਾਲਾ ਲੈਣਾ, ਇਹਦਾ ਸਕਰੀਨਸ਼ਾਟ ਭੇਜਣਾ ਹੈ। ਹਲੋ ਜੀ, ਤੇ ਬਹੁਤ ਪਿਆਰੀਆਂ ਚੀਜ਼ਾਂ ਹੈ। ਤੇ ਹਲੋ, ਬਾਕੀ ਆਪਣੇ ਸੂਟ ਨਿਕਲ ਗਏ ਹੋਏ ਆ। ਠੀਕ ਹੈ ਜੀ। ਤੇ ਹੁਣ ਤੁਸੀਂ ਕਰਨਾ ਕੀ ਹੈ? ਤੁਸੀਂ ਲੈਣਾ ਹੈ, ਫਟਾਫਟ ਵੀਡੀਓ ਨੂੰ ਦੇਖਣਾ ਹੈ, ਸਕਰੀਨਸ਼ਾਟ ਲੈਣਾ ਹੈ ਤੇ ਭੇਜਣਾ ਹੈ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ, ਤੇ ਆਪਣਾ ਆਰਡਰ ਕਨਫਰਮ ਕਰਾ ਲੈਣਾ ਹੈ। ਪੇਮੈਂਟ ਤੋਂ ਬਿਨਾਂ ਕਿਸੇ ਦਾ ਵੀ ਆਰਡਰ ਕਨਫਰਮ ਨਹੀਂ ਹੋਏਗਾ, ਠੀਕ ਹੈ? ਹੋਲਡ ਤੇ ਨਹੀਂ ਰੱਖਿਆ ਜਾਏਗਾ। ਫਟਾਫਟ ਤੁਸੀਂ ਆਰਡਰ ਕਰਨਾ ਹੈ, ਪੇਮੈਂਟ ਕਰਨੀ ਹੈ ਤੇ ਪਾਰਸਲ ਤੁਹਾਡੇ ਘਰ ਪਹੁੰਚ ਜਾਏਗਾ। ਠੀਕ ਹੈ ਜੀ, thank you, ਧੰਨਵਾਦ।